ਨਾ ਕਰ ਤਾਂ ਹੋ ਕੇ ਬੈ ਪੁੱਤ, ਕੀ ਕਰੀ ਜਾਨੀ ਹੈ? ਹਸ਼ੂ, ਉਹ ਟੈਬ ਰੱਖ ਕੇ ਤੇ ਫੜ ਲਾ ਚੰਗਾ।
ਵੇਖ ਕਿੱਡੀ ਪਿਓ ਵਾਲੀ ਟੈਬ ਫੜਾਈ ਹੈਗੀ ਹੈ। ਉਹ ਉਹਨੂੰ ਵੀ ਲੈ ਦੇ ਹਾਂ, ਉਹ ਵੀ ਬਹਿ ਜਾ ਕਰੂਗੀ ਜਿੱਦਾਂ ਇਹ ਲੈ ਕੇ ਬੈਠੀ ਆ।
ਉਹਨੂੰ ਵੀ ਆਪੇ ਦਾ ਮਾਮਾ ਲੈ ਦੂਗਾ ਤੇ।
ਫੜਾਇਆ ਉਹਨੂੰ, ਦੂਜੀ ਨੂੰ ਵੀ ਲੈ ਦੇ। ਆ ਛਣ ਛਣ ਨੱਚਦੀ ਫਿਰਦੀ, ਇਹ ਵੀ ਕਿਤੇ ਘੜੀ ਬਹਿ ਜਾ ਕਰੇ। ਸਕੂਟਰੀ ਤੇ ਕਿੱਡਾ ਵਧੀਆ ਮੈਂ ਕਵਰ ਪਾਇਆ ਤੇ ਭੁੱਜੇ ਲਾ ਕੇ ਤੇ ਸੁੱਟ ਦਿੱਤਾ ਚੜੇਲ ਜੀ ਨੇ ਤੇਰੀ ਨੇ।
ਨਾ ਕਰ, ਮੈਂ ਇਦਾਂ ਨਾ ਨਿਆਣਿਆਂ ਨੂੰ ਮਾਰਿਆ ਕਰ, ਮੈਂ ਆਪੇ ਸਕੂਟਰੀ ਦੇ ਉੱਤੇ ਪਾ ਦਿੰਨੀ। ਜੇ ਮੇਰੇ ਨਿਆਣੇ ਲਾਇਆ, ਮੈਂ ਆਪੇ ਚੁੱਕ ਕੇ ਪਾ ਵੀ ਤੇ ਦਿੰਨੀ ਆ।
ਪਾ ਦਿੰਨੀ ਸਵਾਹ ਤੋਂ ਪਾਉਣੀ। ਸਵੇਰੇ ਵੀ ਧੁੱਪ ਗੋਡੇ ਗੋਡੇ ਤੇ ਸਕੂਟਰੀ ਤੇ ਆਈ ਤੇ ਮੈਂ ਉੱਠ ਕੇ ਕਵਰ ਪਾਇਆ ਤੇ ਹੁਣ ਤੁਰੀ ਆਈ ਆ ਉਹ ਤੇਰੀ ਚੜੇਲ ਜੀ ਤੇ ਉਹਨੇ ਲਾ ਦੇਣਾ ਕਵਰ।
ਆਹੋ, ਇਹ ਤੇ ਕਰਮੋ ਤੈਨੂੰ ਪਤਾ ਵੀ ਇੱਥੇ ਮੈਂ ਚੜ ਕੇ ਜਾਣਾ, ਇਹ ਖਰਾਬ ਨਾ ਹੋ ਜਾਏ ਕਿਤੇ ਹੈ।
ਤੇ ਹੋਰ
ਦਿਹਾੜੀ ਤੇ ਤਿੰਨ ਗੇੜੇ ਲਾਉਣੇ ਹੁਣ ਤੇ ਹੋਰ ਤੇ ਕੰਮ ਦਾ ਤੈਨੂੰ ਕੋਈ ਪਤਾ ਨਹੀਂ ਵੀ ਕੁਛ ਧਰਨਾ ਧਰਾਉਣਾ ਵਾ ਰੋਜ਼ ਮੇਰੇ ਹੱਥਾਂ ਤੇ ਪਿਆ।
ਪੈਸੇ ਲੱਗੇ ਆ, ਮੁਫਤ ਨਹੀਂ ਆਏਗੀ। ਸੁਣ ਗਿਆ ਨਾ ਮੇਰੀ ਗੱਲ? ਤੂੰ ਅਸੀਂ ਤੇ ਭਾਵੇਂ ਗਰੀਬ ਗਰੀਬੀ ਦਾਵਾ ਕਰਨਾ ਹੋਇਆ, ਤੂੰ ਤਾਂ ਹਰੇਕ ਗੱਲ ਭਰਾ ਨੇ ਕੀਤਾ, ਭਰਾ ਨੇ ਉਹ ਕੀਤਾ, ਭਰਾ ਨੇ ਜੇ ਕੀਤਾ, ਤੇਰੇ ਕੋਲ ਤਾਂ ਗੱਲ ਹੀ ਇੱਕੋ ਹੁੰਦੀ।
ਤੇ ਲੈ ਕਰਮੋ ਜੀ, ਉਹ ਦਿੰਦੇ ਤੇ ਮੈਂ ਤਾਂ ਹੀ ਆਨੀ ਹੈ। ਮੈਂ ਤੇ ਝੂਠ ਤਾਂ ਨਹੀਂ ਕਹਿ ਦਿੰਦੀ, ਤੂੰ ਨਹੀਂ ਕਹਿ ਦਿੰਦੀ।
ਆਹੋ ਕੇ ਨਾ ਮੇਰੀ ਸੁਣ ਗੱਲ, ਰੋਟੀ ਵੀ ਜਿਹੜੀ ਖਾਣੀ, ਦਾਣੇ ਵੀ ਤੇਰਾ ਭਰਾ ਹੀ ਮਾਣਕ ਲਾਉਂਦਾ ਹੋਣਾ ਹਰ ਵਾਰੀ ਮਹੀਨੇ ਦੇ, ਹਨਾ, ਵੀ ਮੇਰੀ ਭੈਣ ਨੇ ਰੋਟੀ ਖਾਣੀ ਤੇ ਉਹਦੇ ਬੱਚਿਆਂ ਨੇ ਖਾਣੀ। ਇਹੋ ਜਿਹੇ ਪਖੰਡ ਘੱਟ ਕਰਿਆ ਕਰ, ਮੈਨੂੰ ਸਾਰਾ ਹੀ ਪਤਾ ਵਾ।
ਕਿਉਂ ਕਰਮੋ, ਉਹ ਕਿਉਂ ਸੁੱਖੀ ਸਾਂਦੀ ਦਾਣੇ ਘਲਾਵੇ ਹੈ?
ਆਹੋ, ਦਾਣੇ ਘਲਾਵੇ ਫੜਾਇਆ ਪਿਓ ਵਾਲਾ ਟਾਈਮ ਭੂਏ ਚੜਾਉਣ ਦੇ ਕਿਤੇ ਇਹੋ ਇਹਦੇ ਅੱਗੇ ਕਿਤਾਬ ਰੱਖੀ ਤੇ ਪੜ੍ਹੀ ਨਾ ਹੋਵੇ, ਮੇਰੇ ਨਿਆਣੇ ਧੁੱਪੇ ਖੇਡਦੇ ਫਿਰਦੇ ਆ।
ਮੇਰਾ ਘਰ ਹੈਗਾ ਜਦੋਂ ਮੈਂ ਹੈ ਆਪੇ ਇੱਥੇ ਖਾਊਂਗੀ ਦਾਣੇ ਕਿ ਦਾਣੇ ਘਲਾਉਂਦੇ ਨੂੰ ਕੀ ਲੋੜ। ਚੱਲ ਪੁੱਤ ਜਾ ਫੜ ਲਾ, ਜਾ ਕੇ ਰੱਖ ਦੇ। ਜੇ ਤੈਨੂੰ ਮੈਂ ਆਨੀ ਵੀ ਨਾ ਸਾਹਮਣੇ ਵੇਖਿਆ ਕਰ, ਹੁਣ ਤੇ ਸੜ ਲੂਸ ਜਾਣਾ ਹੁੰਦਾ ਵੇਖ ਕੇ ਸਾਹਮਣੇ।
ਲੈ ਮੱਤ ਨਾ ਦਵੀਂ, ਸੜਨ ਲੂਸ ਦਾ ਹੀ ਕਮੀ ਚੰਗਾ, ਮੇਰੇ ਨਿਆਣੇ ਧੁੱਪੇ ਖੇਡਦੇ ਫਿਰਦੇ ਆ।
ਨਾ ਕਰਮਾ, ਤੂੰ ਮੈਨੂੰ ਮੱਤ ਦੀ ਤਾਂ ਗੱਲ ਫੇਰ ਕਰੀ, ਪਹਿਲਾਂ ਤੈਨੂੰ ਮੱਤ ਦੀ ਗੱਲ ਕਰਿਆ ਹੀ ਨਾ ਕਰ ਹੈ। ਤੂੰ ਮੈਨੂੰ ਦੱਸ ਕਿੰਨੀ ਕੁ ਵਰਤਦੀ ਆਪਦੀ ਮੱਤ, ਕਿੰਨੀ ਕੁ ਵਰਤਦੀ, ਕਿੰਨੀ ਕੁ ਨਿਆਣਿਆਂ ਦਿੱਤੀ?
ਜੇ ਮੇਰੇ ਮੁੰਡਾ ਇੱਥੇ ਵੇਖਣ ਲੱਗ ਪੈਂਦਾ ਨਾ ਇਹਨਾਂ ਨਾਲ, ਤਾਂ ਤੂੰ ਵੇਖਣ ਨਹੀਂ ਦਿੰਦੀ। ਤੈਨੂੰ ਕੀ ਲੱਗਦਾ ਵੀ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ?
ਮੈਂ ਕਰਮਾ ਕਦੀ ਨਹੀਂ ਕਿਹਾ ਨਿਆਣੇ ਤੂੰ ਕਦੀ ਡੱਕੇ ਆ? ਹੁਣ ਤੂੰ ਹੁਣ ਉੱਠੀ ਆ, ਤੂੰ ਸੁੱਤੀ ਕਦੋਂ ਦੇ ਨਿਆਣੇ ਦੁਪਹਿਰੇ ਬਾਹਰ ਘਰੋਂ ਨਿਕਲੇ ਹੈ, ਕਦੀ ਧਿਆਨ ਰੱਖਿਆ ਉਹਨਾਂ ਦਾ?
ਆ ਉਹ ਇਹੀ ਤੇ ਤੈਨੂੰ ਮੈਂ ਕਹਿੰਦੀ ਵੀ ਜੇ ਘੜੀ ਤੂੰ ਮੇਰੇ ਨਿਆਣਿਆਂ ਨੂੰ ਇਹ ਵੀ ਵੇਖਣ ਦੇ ਦੇ ਤੇ ਆਪੇ ਨਿਆਣੇ ਬਹਿ ਜਾਣ। ਜਦੋਂ ਪਤਾ ਉਹਨਾਂ ਨੂੰ ਫੋਨ ਨਹੀਂ ਮਿਲਣਾ ਤਾਂ ਉਹਨਾਂ ਧੁੱਪੇ ਹੀ ਖੇਡਣਾ ਵਾ। ਤੂੰ ਤੇ ਮਹਾਰਾਣੀਆਂ ਬਣਾਈਆਂ ਵਾ।
ਚੰਗਾ ਨਾ ਤੂੰ ਤੇ ਹਾਂ ਫੋਨ ਉਹਨਾਂ ਨੂੰ ਲਾ ਕੇ ਦਿੰਦੀ ਵੀ ਫੋਨ 'ਚ ਕੀ ਨਹੀਂ ਆਉਂਦਾ, ਇਹ ਤੇਰਾ ਆਪਦਾ ਨਹੀਂ ਮੁੱਕਦਾ ਕੰਮ।
ਮੇਰੇ ਨਾਲ ਬੜਾ ਵੱਧ ਘੱਟ ਬੋਲਣ ਦੀ ਲੋੜ ਕੋਈ ਨਹੀਂ ਹੈਗੀ, ਮਾਰੂੰਗੀ ਚੁੱਕ ਕੇ ਟਾਈਮ ਬਾਰੇ।
ਚੱਲ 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 ਕੇ ਉਹਨਾਂ ਸੀ ਚੀਰ ਲਾ, ਕੱਦੂ ਲੈ ਕੇ ਰੱਖੇ ਆ ਸਵੇਰ ਦੇ।
ਨੌਕਰ ਨਹੀਂ ਲੱਗੀ, ਹੁਕਮ ਨਾਲ ਕੰਮ ਨਹੀਂ ਕਰਨਾ, ਮੈਂ ਆਪਣੀ ਮਰਜ਼ੀ ਦਾ ਕਰਨਾ ਵਾ।
ਲੈ
ਜੀ ਕਰੂ ਤੇ ਚੀਰੂ, ਜੀ ਕਰੂ ਤੇ ਨਾ ਚੀਰੂੰਗੀ।
ਜਾ ਭੈਣਾ ਜਾ, ਮਰਜ਼ੀ ਨਾ ਕਰ ਲਾ, ਜਾਂ ਜਾ ਕੇ ਭੈਣ ਮੇਰੀ ਚੀਰ ਲਾ ਉਹਨਾਂ ਨੂੰ, ਭੈਣ ਮੇਰੀ ਜਾਂ ਚੀਰ ਲਾ ਹੈਂ।
ਐਦਾਂ ਬੋਲ ਹੁਣ ਆਈ ਕਿ ਨਹੀਂ ਲੈਣ ਤੇ ਬੱਤਰ ਤੇ ਸਾਰੇ ਉਵੇਂ ਜ਼ਬਾਨ ਤੇਰੀ ਤਿੱਖੀ ਜ਼ਿਆਦੀ ਚੱਲਦੀ ਆ।
ਲਿਆ ਪੁੱਤ ਰੱਖ ਤੂੰ ਵੀ ਮਾਂ ਦੀ।
ਨਾਲੇ ਮੇਰੀ ਸੁਣ ਲੈ ਗੱਲ, ਹਜੇ ਗਰਮੀ ਬੜੀ, ਠੰਡਾ ਹੋਊਗਾ ਚੀਰ ਨੂੰ ਕਿਤੇ ਕੋਈ ਨਹੀਂ ਕਿਤੇ ਜੰਨੇ ਚੜਨਾ।
ਆਹੋ, ਬਾਅਦ ਚ ਇੱਧਰ ਉਹ ਆ ਗਈ ਗਵਾਂਢਣ ਤੇਰੀ ਤੇ ਉਹਦੇ ਨਾਲ ਜਾਣ ਲੱਗੀ ਤੇ ਉਹ ਤੇ ਮੈਨੂੰ ਪਤਾ ਫਿਰ ਚੀਰੇ ਹੀ ਪਏ, ਮੈਂ ਤੇ ਫਿਰ ਕਰਨਾ ਹੀ ਆ ਵਕਤ ਨੂੰ। ਇਹ ਪੁੱਤ ਰੱਖ ਦੇ ਹੁਣ ਅੰਦਰ, ਕੰਮ ਕਰ ਸਕੂਲ ਦਾ, ਉਹਦਾ ਕੀ ਲੈਣਾ, ਗੁੱਸੇ 'ਚ ਹੀ ਚਲਾ ਕੇ ਮਾਰੂਗੀ। ਲਿਆ ਪਹਿਲਾਂ ਐਕਟਿਵਾ ਤੇ ਪਾ ਦਾਂ ਚਾਦਰ ਹੈਂ। ਉਹ ਵੀ ਨਿਆਣੀ ਆ ਦੱਸ, ਉਹਨੇ ਤੇ ਚੀਜ਼ਾਂ ਐਂ ਹੀ ਕਰਨੀਆਂ ਹੁਣ।
ਨਾਲੇ ਨਾ ਸਾਰਾ ਤੇਰਾ ਹੀ ਬੇੜਾ ਕਰਕੇ ਆ। ਮਾਤਾ ਨੂੰ ਕੱਲ੍ਹ ਦੀਆਂ ਪੁੱਠੀਆਂ ਪੇਟੀਆਂ ਪੜਾਈਆਂ ਨਾ, ਚੱਜ ਨਾਲ ਬੋਲਦੀ ਨਹੀਂ, ਗੋਡੇ ਨਾਲ ਬਹਾ ਕੇ ਸਾਰੀ ਸਿੱਖਿਆ ਤਾਂ ਦੇ ਲਈ ਉਹ ਨਾ ਕੱਲ ਚਲਾ ਕੇ।
ਚੱਜ ਕਰਮੋ ਤੂੰ ਲਾਗੇ ਹੀ ਖੜੀ ਆਂ, ਮੈਂ ਕੀ ਕਹਿ ਤਾ ਮਾਤਾ ਨੂੰ? ਇੱਕ ਚਾਹ ਪਿਆਈ ਆ, ਤੂੰ ਹੀ ਪਿਆ ਦਿਆ ਕਰ।
ਮੇਰੇ ਆਉਣ ਤੋਂ ਤਾਂ ਪਹਿਲਾਂ ਤੂੰ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਸੀ ਚਲਾ ਕੇ।
ਆ ਵੇਖ ਨੀ ਭੈਣਾ, ਮੈਂ ਮਾਤਾ ਨੂੰ ਕਿਹਾ ਕਰੂੰ ਮੇਰੇ ਲਾਗੇ ਨਾ ਵਿਆਹ ਕਰ, ਇਹਦੀ ਮੰਜੀ ਤੇ ਜਾ ਕੇ ਬਹਿ ਕਰ। ਉਦੋਂ ਤਾਂ ਤੂੰ ਐ ਕੁੜਬੁੜ ਕੁੜਬੁੜ ਕਰਦੀ ਉਹ ਜਾਨੀ ਹੈ।
ਉਹਨੇ ਤਾਂ ਕਰ ਲਿਆ ਆਪਣੇ ਵੱਸ 'ਚ।
ਹੈਂ, ਤੈਨੂੰ ਗੁਆਂਢਣ ਤੋਂ ਵੇਲ ਹੋਵੇ ਤਾਂ ਤੂੰ ਮਾਤਾ ਨਾਲ ਗੋਡਾ ਗੋਡਾ ਜੋੜ ਕੇ ਬਵੇਂ।
24 ਘੰਟੇ ਤਾਂ ਤੂੰ ਉਹਦੇ ਨਾਲ ਗੋਡਾ ਜੋੜਦੀ ਆ, ਤੈਨੂੰ ਮਾਤਾ ਨਾਲ ਕੀ ਲੋੜ ਵਾ? ਮਾਤਾ ਨੇ ਆਖਣਾ ਤੈਨੂੰ ਕੰਮ ਤੇ ਤੈਨੂੰ ਲੱਗਣੀਆਂ ਮਿਰਚਾਂ।
ਮੇਰੀ ਸਬਜ਼ੀ ਰੱਖੀ ਸਾੜੀ ਹੁਕਮ ਤੇ ਚਲਾ ਦਿੰਦੀ। ਲੈ ਆ ਪਈ ਓਦਾਂ ਬੜੀ ਚਾਤਰ ਬਣਦੀ ਵੀ ਮੈਂ ਬੜੀ ਚਾਤਰ ਆ ਤੇ ਮੈਂ ਬੜੀ ਸਿਆਣੀ। ਆ ਸਬਜ਼ੀ ਵੇ ਲਈ, ਆ ਸਬਜ਼ੀ ਲਈ ਹੈ ਨਾਸਾਂ 'ਚ ਦੇਣ ਜੋਗੀ। ਅੰਤਰਾ ਦੋ ਡੰਗ ਕਰਨੇ ਹੁੰਦੇ ਦਿਨ ਰਾਤ, ਤੇ ਦਿਨੇ ਫੇਰ ਮੈਨੂੰ ਸੋਲਾ ਦੇ ਦਿੰਦੀ ਹੈ। ਹੁਣ ਬਣਾ ਲਾ ਕੋਈ ਸਬਜ਼ੀ, ਰੋਟੀਆਂ ਕਾਹਦੇ ਨਾਲ ਖਾਣੀਆਂ ਈ? ਤੇ ਅੰਤਰੇ ਕਿਲੋ ਮੈਨੂੰ ਲੱਗਦਾ ਹੁਣੇ ਤੇ ਨਾਸਾਂ 'ਚ ਦੇਣ ਨੂੰ ਲੈ ਲੈ। ਨਾਲੇ ਆਹਰਾਂ ਦੀ ਗੰਦੀ ਸਬਜ਼ੀ ਮੈਨੂੰ ਤੇ ਉਹ ਹੀ ਨਹੀਂ ਪਸੰਦ। ਲੈ ਦੇ ਮੈਂ ਮੱਥੇ ਮਾਰਾਂ, ਹੈਗੀ ਕਿੱਥੇ ਤੇ ਆ। ਮੇਰੀ ਸੁਣ ਗੱਲ, ਮਾਰਾਂ ਹੈਗੀ ਕਿੱਥੇ ਹੈ? ਹੈ ਨਹੀਂ, ਕਿੱਥੇ ਆ ਤੂੰ?
ਪਤਾ ਨਹੀਂ ਕੀ ਹੋ ਗਿਆ ਤੇ ਇਹ ਨਹੀਂ ਦਿੰਦੀ।
ਮੇਰੀ ਸੁਣ ਗੱਲ, ਤੇ ਆਹ ਸਬਜ਼ੀ ਲਈ ਨਾਸਾ ਚ ਦੇਣ ਨੂੰ ਕਿਲੋ ਤੂੰ ਹੈ ਤੇ ਕੱਦੂ ਲੈ ਲੈ। ਤੈਨੂੰ ਨੀ ਪਤਾ ਵੀ ਦਿਨ ਰਾਤ ਗੁਜ਼ਾਰਾ ਕਰਨਾ ਹੁੰਦਾ?
ਕਰਮਾ ਉਹ ਆਲੂਆਂ ਦੀ ਸਬਜ਼ੀ ਪਈ ਆ, ਉਹ ਖਾ ਲਾਂਗੇ ਕੁਝ ਜਾਣੇ।
ਸਾਡੇ ਕੋਲ ਤਾਂ ਨਹੀਂ ਪਈ ਖਾਧੀ ਜਾਂਦੀ, ਤੂੰ ਹੀ ਦੋਵੇਂ ਜੀ ਆਲੂਆਂ ਦੇ ਸ਼ੌਕੀਨ ਜੇ ਤੇ ਖਾਈ ਆਲੂ ਲੰਘਦੇ ਪਸੰਦ, ਸਾਨੂੰ ਨਹੀਂ ਪਸੰਦ ਤੇ ਨਾ ਹੀ ਖਾਣੇ ਹੀ।
ਕਰਮੋ ਵੇਖ, ਰਾਤ ਨੂੰ ਸਾਰੇ ਜੀ ਆਲੂ ਖਾਵਾਂਗੇ ਤਾਂ ਦਿਨੇ ਦਿਨੇ ਗੁਜ਼ਾਰਾ ਹੋਣਾ ਵਾ ਡੰਗ।
ਅਸੀਂ ਨਹੀਂ ਖਾਣੇ ਆ ਰਾਤ ਨੂੰ ਆਲੂ, ਮੈਂ ਤਾਂ ਖਾਣੇ ਕੱਦੂ। ਨਾਲੇ ਮੈਨੂੰ ਇਹ ਕੱਦੂ ਪਸੰਦ ਨਹੀਂ, ਤੇ ਜੇ ਅੰਤਰੇ ਲੈ ਸਾੜ ਲਈ ਤੇ ਲਿੱਤਰ ਬਣਾ ਲਈ ਤੇਰੇ ਨਾਲ।
ਨੀ ਲਾ ਆਲੂ ਕੇ ਮਾੜਾ ਮੋਟਾ ਗੁਜ਼ਾਰਾ ਕਰ ਲਾਂਗੇ, ਫਿਰ ਕਿਹੜੀ ਗੱਲ ਵਾ ਬਸ।
ਆਹੋ, ਹੁਣ ਗੁਜ਼ਾਰੇ ਕਰਦੀ, ਸ਼ਰਮ ਦਾ ਘਾਟਾ ਤੈਨੂੰ। ਜਦੋਂ ਵੰਨ ਸਵੰਨੇ ਤੇਲ ਬੁਰਸ਼ ਹੈ ਵੰਨ ਸਵੰਨੀਆਂ ਚੀਜ਼ਾਂ ਲਿਆਉਣੀ, ਉਦੋਂ ਤੇਰੇ ਗੁਜ਼ਾਰੇ ਕਿੱਥੇ ਜਾਂਦੇ? ਪਿਓ ਵਾਲੇ ਕੁੜੀਆਂ ਨੂੰ ਏਡੇ ਏਡੇ ਟੈਲੀਫੋਨ ਫੜਾਏ ਆ, ਉਦੋਂ ਗੁਜ਼ਾਰੇ ਕਿੱਥੇ ਜਾਂਦੇ ਆ?
ਆ ਵੇਖ, ਫੜਾ ਤੂੰ ਮੈਨੂੰ ਕਰਮੋ, ਮੈਂ ਆਪੇ ਚੀਰ ਕੇ ਤੇ ਧਰ ਲੈਣੀ। ਮੈਂ ਧਰ ਲੈਣੀ ਆਪੇ ਚੀਰ ਕੇ। ਕੱਲ ਨੂੰ ਤੈਨੂੰ ਅੱਗਾਂ ਲੱਗੀਆਂ ਪਈਆਂ ਵੀ ਮੈਨੂੰ ਸਬਜ਼ੀ ਜਾ ਇਸੀ ਉਸੀ ਥੱਲੇ ਪੱਖਾ ਚਲਾ ਕੇ ਬਹਿ ਤੂੰ, ਬਸ ਬਹਿਣ ਹੀ ਵਾਲੀ ਆ।
ਬਹਿ ਜੂਗੀ। ਮੈਂ ਆ ਸਬਜ਼ੀ ਨਹੀਂ ਖਾਣੀ, ਮੈਨੂੰ ਨਹੀਂ ਪਸੰਦ, ਹੋਰ ਕੋਈ ਸਬਜ਼ੀ ਧਰਨੀ ਹੈ। ਮੇਰਾ ਤਾਂ ਅੱਜ ਕੜੀ ਨੂੰ ਜੀ ਕਰਦਾ, ਮੈਂ ਕੜੀ ਬਣਾਉਣੀ ਹੈ।
ਜੇ ਧਰ ਲੈ ਜੋ ਧਰਨਾ ਵਾ।
ਸੁਣ ਲੈ ਮੇਰੀ ਗੱਲ ਧਿਆਨ ਨਾਲ। ਅੱਗ ਲੱਗੇ ਤੇਰੇ ਇਹੋ ਜਿਹੇ ਕੱਦੂਆਂ ਨੂੰ।
ਨੀ ਕਰਮੋ ਹੁਣ ਆ ਕੱਦੂ ਗੱਲ ਤੱਕ ਗਲ ਸੜ ਜਾਣੇ ਆ।
ਤੇ ਸੜੀ ਜਾਣਾ, ਮੈਨੂੰ ਪੁੱਛ ਕੇ ਸਬਜ਼ੀ ਲਈ ਸੀਗੀ? ਪੁੱਛ ਨਹੀਂ ਸਕਦੀ ਮੈਂ ਘਰ 'ਚ ਨਹੀਂ ਰਹਿੰਦੀ?
ਹੁਣ ਆਂਦੀ ਵੀ ਮੈਨੂੰ ਚੀਰਨ ਤੇ ਘੜੀ ਲੱਗੂ, ਦਵਾ ਦਾ ਵੇਸਣ ਪਾਵਾਂ, ਘੋਲਾਂ ਤੇ ਪਤੀਲੇ 'ਚ ਸੁੱਟਾਂ ਤੇ ਕੜੀ ਤਾਂ ਤੈਨੂੰ ਪਸੰਦ ਵਾ ਹੈ। ਤੂੰ ਆਵੇ, ਮੈਂ ਆਪੇ ਧਰ ਤਰਾ ਲੈਨੀ ਆ।
ਅਲਾ ਮੇਰੀ ਸੁਣ ਗੱਲ ਇੱਕ ਮਿੰਟ, ਰਾਤੀ ਤੂੰ ਆਪਣੇ ਮਨਪਸੰਦ ਦੀ ਆਲੂਆਂ ਦੀ ਸਬਜ਼ੀ ਬਣਾਈ ਹੈ ਨਾ, ਹੁਣ ਤੂੰ ਆਪਣੇ ਮਨਪਸੰਦ ਫੇਰ ਕੱਦੂ ਖਰੀਦ ਲੈ। ਤੇ ਕੀ ਗੱਲ, ਮੈਂ ਘਰ 'ਚ ਨਹੀਂ ਹੈਗੀ? ਮੈਨੂੰ ਨਹੀਂ ਪੁੱਛ ਸਕਦੀ ਤੂੰ ਕੀ ਸਬਜ਼ੀ ਲੈਣੀ? ਵੱਡੀ ਤੂੰ ਚਾਤਰ।
ਉਦੋਂ ਤਾਂ ਤੇਰੇ ਖਰਾਟੇ ਦੂਰ ਤੱਕ, 12 ਵਜੇ ਭਾਈ ਆਇਆ, ਉਦੋਂ ਤੇਰੇ ਉਹ ਦੂਰ ਤੱਕ ਖਰਾਟੇ ਜਾਂਦੇ ਤੇ ਤੈਨੂੰ ਮੈਂ ਕੀ ਪੁੱਛਦੀ?
ਐਡਾ ਸ਼ਰਮਿੰਦਿਆ ਨੀ ਕਿਸੇ ਨੂੰ ਕਰਦਾ, ਐਡੀ ਮੈਂ ਲੇਟ ਕਿੱਥੋਂ ਸੌਣੀ ਆ? ਨੀ ਨਿਆਣੇ ਮੇਰੇ ਸਕੂਲੇ ਮੇਰਾ ਪਿਓ ਘਲਾਉਂਦਾ ਤੇ ਤੇਰਾ ਘਲਾਉਂਦਾ?
ਅੱਜ ਤਾਂ ਛੁੱਟੀ ਸੀ ਹੈ, ਅੱਜ ਕਿਹੜੇ ਪਿਓ ਨੇ ਤੇਰੇ ਨੇ ਘਲਾਉਣੇ ਸੀ ਜਾਂ ਮੇਰੇ ਨੇ ਘਲਾਉਣੇ ਸੀ?
ਘਲਾਉਣੇ
ਫਿਰ ਮੈਂ ਨਹੀਂ ਨਾ ਹੀ ਬੋਲਾਂ ਨਾ ਹੀ ਤੂੰ ਸਿਰ ਨੂੰ ਚੜ੍ਹਦੀ ਜਾਂਦੀ ਆ।
ਰੌਲਾ ਪਾਉਣ ਨੂੰ ਤੇ ਤੂੰ 20 ਵਰਗੀ ਆ।
ਉਹਨੇ ਦਿਨ ਨੀ ਕਰਮੋ ਤੂੰ ਸਿੱਧੇ ਹੋਣਾ ਜਿੰਨੇ ਦਿਨ ਮੈਂ ਭਾਜੀ ਨੂੰ ਨਾ ਦੱਸਿਆ, ਜਿੰਨੇ ਦਿਨ ਤੂੰ ਸਿਰ ਚੜ੍ਹਦੀ ਜਾਂਦੀ ਆ, ਜਿੰਨੇ ਮੈਂ ਦੱਸਤਾ ਭਾਜੀ ਨੂੰ।
ਤੁਸੀਂ ਦੱਸਿਆ। ਮੇਰੀ ਸੁਣ ਲੈ ਗੱਲ, ਤੂੰ ਮੈਨੂੰ ਇਹੋ ਜਿਹੇ ਡਰਾਵੇ ਮਾਰਨੇ ਛੱਡ ਦੇ, ਫਿਰ ਵੀ ਉਹਨੂੰ ਘਰ ਹੀ ਕੰਮ ਆਉਣਾ। ਕੀ ਕਹਿ ਦੂਗਾ ਮੈਨੂੰ ਤੇਰੇ ਮਗਰ ਲੱਗ ਕੇ?
ਨਾ ਮੈਂ ਕਦੋਂ ਕਿਹਾ ਵੀ ਘਰ ਮੈਂ ਕੰਮ ਆਉਣਾ, ਘਰ ਹੀ ਕੰਮ ਆਉਣਾ?
ਦੱਸੀ ਭਲਾ ਮੈਨੂੰ।
ਮੈਂ ਤਾਂ ਹੀ ਨਹੀਂ ਦੱਸਣ ਦਈ ਵੀ ਮੇਰੇ ਭਾ ਦਾ ਸਿਆਪਾ ਸਾਂਭਣ ਦਾ ਵਕਤ ਮੇਰੇ ਭਾ ਦਾ ਪੈ ਜਾਣਾ।
ਦੱਸਣ ਦਈ ਆ। ਮੈਂ ਕੜੀ ਬਣਾਉਣੀ ਓ, ਮੇਰੇ ਵੱਲੋਂ ਬਣਾ ਲਾ ਨਾ ਬਣਾ, ਮੈਂ ਕੜੀ ਚੌਲ ਬਣਾਈ, ਮੇਰਾ ਅੱਜ ਕੜੀ ਚੌਲ ਨੂੰ ਜੀ ਕਰਦਾ, ਸਿੱਧੀ ਮੇਰੀ ਗੱਲ ਵਾ।
ਮੈਂ ਜਿੰਨਾ ਹੀ ਆਨੀ ਆ ਨਾ ਦੱਸਾਂ ਨਾ ਦੱਸਾਂ, ਲੋਕਾਂ ਆਖਣਾ ਇਹਨੇ ਏਦਾਂ ਕਰਾਤਾ ਹੈ।
ਹਾਂ, ਏਦਾਂ ਹੀ ਕਰਾਤਾ। ਤੂੰ ਵੱਡੀ ਭਲੀ ਮਾਨਸ ਰਵੇਂ ਕਿਤੇ, ਜਿੰਨੀ ਤੂੰ ਨਿੱਕੀ ਓਨੀ ਤੂੰ ਤਿੱਖੀ ਆ, ਐਡੀ ਤੇਰੀ ਛੁਰੀ ਵਰਗੀ ਜ਼ਬਾਨ ਆ।
ਨਾ ਤੂੰ ਤੇ ਛੱਤ ਨੂੰ ਲੱਗਦੀ ਆ।
ਧੋਣਾ ਦੋ ਭਾਂਡੇ ਮਾਂਜ, ਇਹਨੂੰ ਕਿੱਥੋਂ ਤੂੰ ਕਹਿ ਬੈਠੀ ਵੀ ਸਬਜ਼ੀ ਬਣਾਉਣੀ।
ਕੀ ਵੱਜਦੀ ਤੇਰੇ ਜੰਗਲ ਪੱਕੀ ਮਾਰ ਕੇ ਆਈ।
ਨਾ ਆਪਣਾ ਹੈਂ? ਇਹਨੂੰ ਕੌਣ ਸਮਝਾਵੇ ਹੁਣ? ਦੱਸ ਇਹਨੂੰ ਕੀ ਕਰਾਂ? ਮੈਂ ਕੱਦੂ ਧਰ ਲੂੰਗੀ, ਇਹ ਕੜੀ ਧਰ ਕੇ ਬਹਿ ਗਈ। ਦੱਸ ਇਵੇਂ ਕਿਵੇਂ ਗੁਜ਼ਾਰਾ ਆਊਗਾ? ਮੈਂ ਇਹ ਕੱਦੂ ਇਹ ਧਰ ਲੂ, ਮੈਂ ਕੱਦੂ ਧਰ ਕੇ ਬਹਿ ਜਾਂਦੀ, ਇਹਨੇ ਕੜੀ ਘੋਲ ਕੇ ਬਹਿ ਜਾਣੀ ਹੈ ਤੇ ਉਹੀ ਇੱਕ ਸਬਜ਼ੀ ਕੜੀ ਕੱਲ੍ਹ ਨੂੰ ਬਣ ਜਾਣੀ। ਮੈਂ ਵੀ ਚੱਲ ਰਹਿਣ ਦਿੰਦੀ, ਅੱਜ ਕੜੀ ਬਣਾ ਲੈਂਦੀ, ਪਰ ਇਹ ਨਾ ਕੱਲ ਨੂੰ ਗੜ ਸੜ ਜਾਣਾ, ਪਹਿਲਾਂ ਹੀ ਅੰਦਰੇ ਗਲੇ ਪਏ ਆ। ਇਹਨੂੰ ਮੈਂ ਕਰਦੀ ਪਿਆਰ ਨਾਲ ਸਮਝਾਉਂਦੀ ਆ। ਹੁਣ ਕੀ ਕਰਾਂ? ਮੈਨੂੰ ਕੀ ਪਤਾ ਸੀ ਸੜ ਜਾਣੀ ਦਾ, ਮੈਂ ਨਾ ਹੀ ਲੈਂਦੀ। ਐਵੇਂ ਲੈ ਬੈਠੀ। ਇਹਨੂੰ ਕੱਲ ਨੂੰ ਪੁੱਛ ਕੇ ਤੇ ਮੈਂ ਆਪੇ ਆਖਿਆ ਕਰਨਾ ਵੀ ਜਿਹੜਾ ਵੀ ਭਾਈ ਆਇਆ ਨਾ, ਜਿਹੜੀ ਸਬਜ਼ੀ ਲੈਣੀ ਹੋਈ ਆਪੇ ਲੈ ਲਈ। ਬਸ ਸਾਰਾ ਕੁਛ ਮੇਰੇ ਨਾਲ ਹੀ ਇਹਦਾ ਲੜਨ ਨੂੰ ਜੀ ਕਰਦਾ, ਕੰਮ ਨੂੰ ਜੀ ਨਹੀਂ ਕਰਦਾ, ਤੇ ਜੋ ਕੁਛ ਮੇਰੇ ਨਾਲ ਹੀ ਡੰਮੀ ਜਾਂਦੀ ਆ ਵੀ ਤੂੰ ਐ ਕਰਦੀ, ਤੂੰ ਉਹ ਕਰਦੀ ਹੈਂ। ਦੱਸ ਜੇ ਚੀਜ਼ਾਂ ਵਾ ਨਿਆਣਿਆਂ ਨੂੰ ਉਹਨਾਂ ਲਿਆਤੀਆਂ ਵਾ ਤੇ ਮੈਂ ਤਾਂ ਹੀ ਆਖਿਆ, ਮੈਂ ਕਿਹੜਾ ਸਾਂਝੇ ਘਰੋਂ ਦੱਸ ਲੈ ਕੇ ਮੈਂ ਕੀ ਕਰ ਦੇਣਾ ਹੈਂ। ਤੇ ਇਹਨੂੰ ਵੀ ਪਤਾ ਵੀ ਉਹ ਕਿੰਨਾ ਕੁ ਪੈਸਾ ਦਿੰਦੀ। ਹੁਣ ਕਿੱਥੋਂ ਵੇਲਾ 4-5 ਲੱਗੀ, ਹੁਣ ਆਰਾਮ ਨਾਲ ਲੰਮੇ ਪਈ ਹੈ। ਨਹੀਂ ਕਰਮੋ, ਮੇਰੀ ਗੱਲ ਸੁਣ, ਐ ਕਰਦੇ ਆ, ਅੱਜ ਮੇਰੀ ਭੈਣ ਆਪਾਂ ਕੱਦੂ ਧਰ ਲੈਨੇ ਆ ਹੈਂ, ਤੇ ਸਵੇਰੇ ਕੜੀ ਧਰ ਦੂੰ ਮੈਂ ਤੈਨੂੰ।
ਜਦੋਂ ਮੈਂ ਇੱਕ ਵਾਰੀ ਕਹਿਤਾ ਨਾ ਮੈਂ ਕੜੀ ਬਣਾਉਣੀ ਖਾਣੀ ਤੇ ਮੈਂ ਕੜੀ ਹੀ ਬਣਾਉਣੀ। ਤੂੰ ਮੈਨੂੰ ਕਿਉਂ ਨਹੀਂ ਪੁੱਛਿਆ ਸਬਜ਼ੀ ਲੈਣ ਲੱਗੀ ਤੇ?
ਵੇਖ ਆ ਮੈਂ ਤੇਰੇ ਗਾੜੀ ਜੋੜਦੀ ਹੱਥ, ਗਲਤੀ ਕੱਲ ਤੋਂ ਭਾਈ ਆਉਂਦਾ 11-12 ਵਜੇ, ਧਿਆਨ ਰੱਖਿਆ ਕਰ, ਲੰਮੇ ਨਾ ਪਿਆ ਕਰਨਾ ਚਿਰ। ਤੂੰ ਆਪੇ ਆਪ ਸਬਜ਼ੀ ਲੈ ਲਿਆ ਕਰ ਜਿਹੜੀ ਧਰਨੀ ਹੁੰਦੀ। ਹੁਣ ਦੋ ਦੋ ਸਬਜ਼ੀਆਂ ਵਾਰਾਂ ਨਹੀਂ ਆਉਂਦੀਆਂ।
ਮੈਂ ਕੜੀ ਹੀ ਬਣਾਉਣੀ, ਜਿੱਥੇ ਮਰਜ਼ੀ ਜ਼ੋਰ ਲਾ ਲਾ, ਠੀਕ ਆ ਨਾ?
ਉਹ ਤਾਂ ਸਾਰੀ ਸਾਰੀ ਦਿਹਾੜੀ ਕੰਮਾਂ ਤੇ ਨਿਕਲਦੇ ਆ, ਬਣਦਾ ਕੱਖ ਨਹੀਂ, ਤੇ ਆਪਾਂ ਦੋ ਦੋ ਸਬਜ਼ੀਆਂ ਖਰਾਬ ਕਰਾਂਗੇ ਤੇ ਕਿੱਥੇ ਕਿ ਕਦੋਂ ਟਾਈਮ ਇੱਕ ਤੇ ਉਹ ਛੋਇਆ ਵਾ ਘਰੋਂ ਬਾਹਰੋਂ ਵੇਖ।
ਤੇ ਕੋਈ ਨਹੀਂ, ਕਿਤੇ ਨੇਰੀ ਨਹੀਂ ਆ ਚੱਲੀ, ਇਹ ਫਰਿੱਜ 'ਚ ਰੱਖ ਦੇ, ਕਿਤੇ ਨੀ ਕੁਛ ਗੋਲੀ ਵੱਜਣ ਲੱਗੀ ਇਹਨਾਂ ਕੱਦੂਆਂ ਨੂੰ।
ਨਹੀਂ ਤੇ ਪਹਿਲਾਂ ਪੋਲੇ ਪਏ ਪਏ ਆ, ਗਲੇ ਪਏ ਆ।
ਗਲੇ ਪਏ ਆ ਤੇ ਤੈਨੂੰ ਕਿੱਦਾਂ ਮੱਤ ਆਊਗੀ ਗਾਂਹ ਤੋਂ? ਕਿੱਦਾਂ ਨਾ ਮੈਨੂੰ ਪੁੱਛੇਗੀ ਵੀ ਸਬਜ਼ੀ ਕਿਹੜੀ ਲੈਣੀ? ਮੈਂ ਕੜੀ ਬਣਾਉਣੀ ਤੇ ਕੜੀ ਬਣਾਉਣੀ।
ਆ ਵੇ ਤੂੰ ਆਪੇ ਹੀ ਲੈ ਲਿਆ ਕਰ, ਮੈਂ ਸਬਜ਼ੀ ਲੈ ਆਈ ਨਹੀਂ ਕਰਨੀ ਹੈ। ਜੇ ਸ਼ਾਮਾਂ ਨੂੰ ਮੈਂ ਤੈਨੂੰ ਪੁੱਛਿਆ ਕਰਨਾ, ਜੇ ਭਾਈ ਆ ਕੇ ਮੁੜ ਗਿਆ ਨਾ ਵੀ ਕੀ ਧਰਨਾ, ਫਿਰ ਮੈਨੂੰ ਦੱਸ ਦਿਆ ਕਰੀ। ਮੈਂ ਸਬਜ਼ੀ ਲੈ ਨਹੀਂ ਕਰਨੀ। ਸ਼ਾਮਾਂ ਨੂੰ ਰੌਲਾ ਰੋਜ਼ ਪੈਂਦਾ ਨਿੱਤ ਦੀ ਗਲੇ ਰਹਿੰਦੀ ਕੀ ਬਣਾਈਏ,
ਗਲੇ ਤੂੰ ਪਾਉਣੀ, ਜਾਣ ਕੇ ਪਾਉਣੀ।
ਤੇ ਫਿਰ ਮੈਨੂੰ ਬਣਾਉਣਾ ਪੈਂਦਾ, ਮੈਂ ਆਇਆਂ ਨੂੰ ਦੇਣਾ, ਕੀ ਦੇਵਾਂ, ਕੀ ਬਣਾਵਾਂ ਹੈ?
ਆਹੋ, ਦੇਣਾ ਪੈਂਦਾ। ਮੇਰਾ ਨਾਂ ਹੀ ਮੇਰਾ, ਮੈਂ ਕੰਮ ਨਹੀਂ ਕਰਦੀ।
ਚੱਲ ਤੂੰ ਐ ਕਰ, ਰੋਟੀ ਪਾਣੀ ਤਾਂ ਸਾਰਾ ਮੈਂ ਕਰ ਲਿਆ, ਸਬਜ਼ੀ ਪਾਣੀ ਦਾ ਆਪੇ ਆਪਦਾ ਖਿਆਲ ਨਾ ਕਰ ਲਿਆ ਕਰ।
ਆ ਕੇ ਤੂੰ ਹੈ ਤੇਰਾ ਇਰਾਦਾ ਵੀ ਤੂੰ ਵਿਹਲੀ ਰਵੇਂ ਤੇ ਮੈਨੂੰ ਕੰਮੇ ਡਾਹ ਛੱਡੇ। ਮੈਂ ਉਹੀ ਕੰਮ ਕਰਨ ਨੂੰ ਜਿਹੜਾ ਮੈਂ ਕਰਦੀ ਆ।
ਨਾ ਹੀ ਦੱਸ, ਮੈਂ ਵਿਹਲੀ ਬਹਿ ਜਾਣਾ, ਰੋਟੀਆਂ ਕਿੰਨੇ ਪਕਾਉਣੀਆਂ, ਹੋਰ ਕੰਮ ਕੌਣ ਕਰਦਾ, ਭਾਂਡੇ ਮਾਂਜ, ਮੇਰੇ ਤੋਂ ਤਾਂ ਸਾਰੀ ਦਿਹਾੜੀ ਸਿਰ ਖੁਰਕ ਨਹੀਂ ਹੁੰਦਾ, ਬੈਠਾ ਨਹੀਂ ਜਾਂਦਾ।
ਸੁਣ ਗਿਆ? ਮੈਂ ਕੋਈ ਕੰਮ ਨਹੀਂ ਕਰਦੀ? ਤੂੰ ਮੈਨੂੰ ਕੀ ਤੇਰਾ ਕਹਿਣ ਦਾ ਮਤਲਬ ਕੀ ਵੀ ਮੈਂ ਕੋਈ ਕੰਮ ਨਹੀਂ ਕਰਦੀ?
ਤੇਰੇ ਨਾਲ ਤੇ ਮੱਥਾ ਲਾਉਣਾ ਨਹੀਂ। ਮੈਨੂੰ ਇਹ ਦੱਸ ਵੀ ਜੇ ਕੱਦੂ ਖਾਣੇ ਆ ਤੇ ਮੈਂ ਕਰ ਲਾਂ,
ਮੈਂ ਕੜੀ ਖਾਣੀ ਬਸ, ਕਹਿਤਾ ਨਾ ਇੱਕ ਵਾਰੀ। ਮੇਰੇ ਨਾਲ ਬਹੁਤ ਕੇ ਮਿੱਠੀਆਂ ਜਿਹੜਾ ਮਾਰ ਚੱਲ ਜਾ ਇੱਥੇ, ਮੈਨੂੰ ਪਤਾ ਜਿਹੜਾ ਤੂੰ ਦਾਵਾਂ ਤੇ ਆਉਣੀ ਆ। ਚਲਾਕ ਤੂੰ ਵੱਡੀ ਆ ਗਈ ਮੈਨੂੰ ਪੋਚੇ ਪਾਉਣ ਮੇਰੇ ਉੱਤੇ।
ਕੀ ਕਰਾਂ ਹੈ?
ਤੈਨੂੰ ਕਿੱਦਾਂ ਪਤਾ ਲੱਗੂਗਾ ਹੈ? ਹਰ ਰੋਜ਼ ਤੂੰ ਰਾਤੀ ਤੇ ਰਾਤੀ ਤੁਸੀਂ ਇਹ ਬੋਲਦੇ ਨਹੀਂ ਕੀ ਤਰ੍ਹਾਂ ਉਹਨੇ ਕਹਿਤਾ ਆਲੂ ਧਰ ਤੇ ਆਲੂ ਧਰ ਲੈ। ਉਹ ਤੇਰੇ ਨਾਲ ਸਾਨੂੰ ਜੀ ਕਰੇ ਨਾ ਤੇ ਮੇਰਾ ਤੇ ਉਹੀ ਨਹੀਂ ਖਾਂਦਾ ਆਲੂ ਹੈ। ਉਹ ਮਸਾ ਤਰੀ ਨਾਲ ਉਹਨੇ ਰਾਤ ਰੋਟੀ ਖਾਧੀ, ਹੁਣ ਤੇਰੇ ਗਲੇ ਸੜੇ ਤੇ ਕੱਦੂ ਚੁੱਕ ਲਏ ਆ। ਤੂੰ ਮੈਨੂੰ ਪੁੱਛ ਮਾਰੀ ਲੈ ਵੀ ਧਰਨਾ ਕੀ ਆ। ਤੂੰ ਹੀ ਮੈਡਮ ਬਣੀ ਰਹਿਣਾ ਵਾ ਕਿ ਮੈਂ ਤਾਂ ਕੜੀ ਧਰੂ, ਹਜੇ ਬਥੇਰਾ ਦੇਣ ਵਾ, ਠਹਿਰ ਕੇ ਧਰੂੰਗੀ। ਇਹਨੇ ਵੇਖੀ ਆਪੇ ਧਰੂਗੀ, ਇਹਨੇ ਕੜੀ ਧਰਨੀ, ਮੈਨੂੰ ਸਾਰਾ ਪਤਾ ਇਹਦਾ, ਇਹ ਆਪੇ ਧਰੂਗੀ। ਪਤਾ ਨਹੀਂ ਅੱਜ ਕੱਲ੍ਹ ਪ੍ਰੀਤ ਵੀ ਨਹੀਂ ਆਈਗੀ, ਅੱਗੇ ਤੇ ਆ ਜਾਂਦੀ ਹੁੰਦੀ ਹੈ। ਮੈਂ ਜਾਵਾਂ, ਹਾਏ ਪੁੱਛ ਕੇ ਤੇ ਆਵਾਂ। ਉਹ ਤਾਂ ਵਾਂਢੇ ਗਈ ਸੀ, ਵਾਂਢੇ ਨਹੀਂ ਆਈ ਹੋਣੀ, ਤਾਈਓ ਨਹੀਂ ਆਈ। ਆਂਦੀ ਸੀ ਫਿਰ ਕਿਤੇ ਵਾਹਵਾ ਪ੍ਰੀਤ ਨਾਲ ਗੱਲ ਕਰ ਲਈਦੀ, ਢਿੱਡ ਹੌਲਾ ਹੋ ਜਾਂਦਾ। ਉਹ ਵੀ ਹੁਣ ਵਾਂਢੇ ਗਈ ਮਰੀ, ਆਈ ਨਹੀਂ ਕਿੰਨੇ ਕਿੰਨੇ ਦਿਨ ਹੀ ਹੋ ਗਏ। ਨਹੀਂ ਕੁੜੀਏ, ਤੂੰ ਕੀ ਕਰਨਾ ਮੇਰੇ ਅੰਦਰ? ਚੱਲ ਆਪਣੀ ਮੰਮੀ ਦੇ ਅੰਦਰ ਚੱਲ, ਲੈ ਜਾ ਟੈਬ ਟੂਬ ਜੀ ਉਧਰ। ਚੱਲ ਚੱਲ, ਮੇਰੇ ਅੰਦਰ ਨਹੀਂ ਆਉਣਾ। ਚੱਲ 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 ਆਪਦੇ ਅੰਦਰ, ਇੱਥੇ ਖਲਾਰਾ ਜਿਹਾ ਪਾ ਛੱਡਦੀ ਆ। ਚੱਲ ਆਪਣੀ ਮਾਂ ਕੋਲੇ। ਜਦੋਂ ਮੇਰੇ ਨਹੀਂ ਚੰਗੇ ਲੱਗਦੇ ਤੇ ਮੈਂ ਇਹਨਾਂ ਨੂੰ ਕੀ ਕਰਨਾ?
ਲੈ ਦੱਸ, ਹੁਣ ਨਿਆਣਿਆਂ ਨੂੰ ਵੀ ਅੰਦਰੋਂ ਕੱਢੀ ਜਾਂਦੀ ਹੈ। ਕੋਈ ਸਾਂਝੇ ਘਰ ਦਾ ਸੌ ਸਵਾਦ। ਇਹਦੇ ਤੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ, ਊਂ ਹੀ ਦਿਨੋਂ ਦਿਨ ਦਿਨੋਂ ਦਿਨ ਵੱਧਦੀ ਜਾਂਦੀ। ਹੁਣ ਜੇ ਮੈਂ ਇਹਨੂੰ ਫੇਰ ਕਵਾਂ, ਫੇਰ ਕਰੇ ਛੱਡ ਪਰੇ, ਮੈਨੂੰ ਫਿਰ ਵੀ ਚੁੱਪ ਕਰਨਾ ਹੀ ਆ। ਜਦੋਂ ਚਾਰ ਸੁਣਾਈਆਂ, ਇਹਨੇ ਤਾਂ ਚੁੱਪ ਕਰਨਾ ਹੀ ਨਹੀਂਗਾ। ਇਹਨੂੰ ਤਾਂ ਜਿਹੜੇ ਲੋਕੀ ਤਮਾਸ਼ਾ ਵੇਂਹਦੇ, ਇਹਨੂੰ ਇਹ ਵੀ ਨਹੀਂ ਸ਼ਰਮ ਆਉਂਦੀ। ਫਿਰ ਇਹ ਕਾਹਦੀ ਇਹ ਬਣੀ ਹੈ? ਚੱਲ ਗੱਲ ਮੈਂ ਚੁੱਪ ਕਰਕੇ ਮੈਂ ਕੱਦੂ ਧਰ ਲੈਣੀ ਆਹ ਕੜੀ ਇਹਨੇ ਜਿਹੜੀ ਧਰਨੀ, ਮੈਨੂੰ ਪਤਾ ਨਹੀਂ ਇਹਨੇ ਕਿਤੇ ਕੜੀ ਕੁੜੀ ਤੇ ਬਣਾਉਣੀ ਨਹੀਂ। ਮੈਂ ਕੱਦੂ ਚੁੱਪ ਕਰਕੇ ਬਣਾ ਲੈਣੀ, ਬਣਾਉਣੀ ਹੋਊ ਤੇ ਬਣਾ ਲਓ, ਫਿਰ ਮਾਸਾ ਮੈਂ ਕੀ ਕਰਾਂ। ਨਾ ਕਰ ਪੁੱਤ, ਅੱਗੇ ਕਵੇਲਾ ਹੋਇਆ ਪਿਆ ਵਾ, ਲਿਆ ਮੈਂ ਧਰਾਂ ਚੁੱਪ ਕਰਕੇ। ਲੈ ਦੱਸ, ਹੁਣ ਕਿੰਨੀ ਜੀ ਤਰਪਾ ਕੇ ਤੇ ਤੈਨੂੰ ਪੁੱਛ ਉਹਦੇ ਲਈ ਚੱਲੀ ਹੋਈ ਸਬਜ਼ੀ ਸਵਾਹ ਧਰਨੀ ਇਹਨੂੰ ਮੈਂ ਨਾ, ਤੂੰ ਚੁੱਪ ਕਰਕੇ ਤੇ ਕੱਦੂ ਬਣਾ ਲਾ। ਨੀ ਮਿਰਚੀ ਮਾਰ ਜੇ ਨਾ ਕਰਿਆ ਕਰ, ਇੱਕ ਤਾਂ ਨਿਆਣੇ ਨੀ ਤੰਗ ਕਰਦੇ। ਜਾਂ ਤੂੰ ਵੀ ਕਿਤੇ ਤਾਈ ਦੇ ਨਾਲ ਨਿਕਲ ਜਾ ਕਰ ਬਾਹਰ ਜਾ। ਹੈਂ, ਆਪ ਹੀ ਉਹਨੂੰ ਫਿਰ ਦਾ ਪਤਾ ਹੀ ਨਹੀਂ ਆਂਦੀ ਵੀ ਚੱਲ ਨਿਆਣਿਆਂ ਨੂੰ ਘੁਮਾ ਲਿਆਵਾਂ, ਨਾ ਕਰਨਾ ਕੁਛ ਤੇ ਨਾ ਕਰਨ ਦਿੰਦੇ। ਜੇ ਚੱਲ ਜਾ, ਜੇ ਚੱਲ ਜਾ ਉਹਦੇ ਨਾਲ ਤਾਈ ਨਾਲ ਤੂੰ ਵੀ ਬਾਹਰ। ਸੰਦਾ ਮਾਰ ਗਈ ਉਹਨੇ ਤੈਨੂੰ ਉਠਾਉਣੀ। ਇੰਨੀ ਤਾਈ ਚੱਜ ਦੀ ਹੋਵੇ ਤੇ। ਚੱਲ ਆ, ਪਹਿਲਾਂ ਤੈਨੂੰ ਅੰਦਰ ਸਮਾਵਾਂ। ਜੇ ਮੈਂ ਚੀਜ਼ ਸੜ ਜਾਣੀ ਆ ਤੇ ਨਾਲ ਹੀ ਨਿਆਣੇ ਮਿਰਚਾਂ ਲਵਾ ਲੈਂਦੇ ਹੱਥ ਨੂੰ। ਬਾਹਰ ਨਹੀਂ ਜਾਣਾ, ਆ ਤੈਨੂੰ ਮੈਂ ਅੰਦਰ ਵਾੜਾਂ। ਇਹ ਪਛੇੜ ਪਾ ਲੈਣੀ ਵੀ ਨਿਆਣਿਆਂ ਨੂੰ ਉਰੇ ਪਰੇ ਕਰਦੀ। ਚੱਲ ਆ, ਬਾਹਰ ਜਾਂਦੇ ਆ, ਉਰੇ ਆ। ਚੱਲ ਆ ਤੈਨੂੰ ਬਾਹਰ ਹੈ, ਉਹਨੇ ਨਹੀਂ ਖੜਨਾ। ਆ ਜਾ ਤੂੰ ਅੰਦਰ ਆ, ਦਾਦੀ ਕੋਲ ਚੱਲ ਜਾ। ਅੱਖ ਮਿਰਚ ਲਾਵੇਂਗੀ। ਲੈ ਜਾ, ਇੱਧਰ ਗਈ ਉਹਨਾਂ ਘਰੇ ਨਾਲ ਚੱਲ ਜਾ, ਧਿਆਨ ਤੇ ਰੱਖਣਾ ਨਹੀਂ ਹੁੰਦਾ। ਜੇ ਚੱਲ ਜਾ।
ਇਹ ਤੇ ਆਓ ਮਾਂਜਾ ਮਾਰਨ ਡਈ। ਚੱਲ ਇਹਦੇ ਕੋਲ ਹੀ ਜਾਂਦੀ ਪਹਿਲਾਂ, ਆਪੇ ਸਬਜ਼ੀ ਬਣਾ ਲਊ, ਇਹਨੂੰ ਸੋਲ ਹੋਇਆ ਵਾ। ਲੈ ਭੈਣ, ਆ ਗਈ ਵਾਂਢਿਓ?
ਹਾਂ ਭੈਣੇ, ਮੈਂ ਤਾਂ ਉਦਣ ਸ਼ਾਮਾਂ ਨੂੰ ਆ ਗਈ ਸੀ।
ਹਾਏ ਹਾਏ, ਨੀ ਮੇਰਾ ਤੇ ਕਿਤੇ ਦਿਨ ਹੀ ਨਹੀਂ ਲੰਘਦਾ। ਤੂੰ ਵੀ ਜਾ ਕੇ ਪੇਕੇ ਤੇ ਬਹਿ ਹੀ ਗਈ ਆਂ, ਜੀ ਲਾ ਲਿਆ ਜਾ ਕੇ।
ਅੱਛਾ। ਜੀ ਜੀ ਨਹੀਂ ਲਾਇਆ, ਮੈਂ ਤਾਂ ਉਦਣ ਸ਼ਾਮਾਂ ਨੂੰ ਮੋੜ ਆਈ।
ਹਾਂ।
ਮੇਰੇ ਤਾਂ ਜਾਂਦੇ ਨਿਆਣੇ ਸਕੂਲੇ ਆ, ਮੇਰਾ ਕਿੰਨੇ ਕਰਨਾ ਸੀ ਜੇ ਮੈਂ ਉੱਥੇ ਬਹਿ ਜਾਂਦੀ ਸੀ, ਦੱਸ।
ਹਾਏ ਹਾਏ, ਤੇ ਤੂੰ ਤੇ ਸਾਡੇ ਘਰ ਹੀ ਨਹੀਂ ਆਈ। ਮੈਂ ਤੇ ਆਖਿਆ ਆਈ ਨਹੀਂ, ਮੇਰਾ ਤੇ ਅੰਤਰਾ ਜੀ ਨਹੀਂ ਲੱਗਣ ਡਿਆ ਤੇ ਮੇਰਾ ਢਿੱਡ ਕਿਤੇ ਆਫਰਿਆ ਪਿਆ।
ਨੀ ਭੈਣਾ, ਤੁਹਾਡੇ ਘਰੇ ਕੀ ਆਉਣਾ ਨੀ, ਉਹ ਜਿਹੜੀ ਤੇਰੀ ਦੁਸ਼ਮਣ ਆ, ਉਹ ਵੀ ਤੂੰ ਬਹਿਣ ਦਊ ਕਿਤੇ ਮੰਜੀ ਤੇ ਫੇਰ ਹੀ ਆ ਨਾ।
ਸੌ ਗੱਲਬਾਤ ਤੇਰੇ ਨਾਲ ਕਰਨੀ ਹੁੰਦੀ ਆ। ਨਹੀਂ ਉਹ ਤੇ ਛੱਡ ਦੇ, ਉਹਦੇ ਨਾਲ ਮੈਂ ਹੁਣੇ ਆਟਾ ਲਾ ਕੇ ਆਈ, ਐਡੀ ਕਿਤੇ ਚੰਤਰੀ ਬਲਾ ਆਈ, ਉਹ ਤੇ ਛੱਡ ਦੇ।
ਨੀ ਮੈਂ ਵੀ ਤੁਹਾਡੇ ਘਰੇ ਤਾਂ ਹੀ ਨਹੀਂ ਆਉਂਦੀ ਮੈਂ ਤੇ।
ਘਰੇ ਤਾਂ ਕਿਤੇ ਕੱਲੀ ਤਾਂ ਮੇਰਾ ਵੀ ਆ, ਆਇਆ ਜਾਇਆ ਕਰ ਵੀ।
ਨੀ ਭੈਣੇ, ਆਵਾਂ ਕੀ, ਤੇਰੇ ਸਾਹਮਣੇ ਹੀ ਆ। ਜਦੋਂ ਆਉਣੀ ਉਹਦੇ ਐ ਐ ਕਰਕੇ ਵਹਿੰਦੀ ਵੀ ਜਿਵੇਂ ਤੇ ਕੋਈ ਚੀਜ਼ ਚੁੱਕ ਕੇ ਲੈ ਚੱਲੀ ਹੁੰਦੀ।
ਦਫਾ ਕਰਿਆ ਕਰ, ਹੁਣ ਮੈਂ ਕਿਹੜਾ ਉਹਨੂੰ ਪੱਲੇ ਬੰਨ੍ਹਦੀ ਆ। ਹੁਣ ਅੱਜ ਦੀ ਸੁਣ ਲਾ, ਕੱਦੂ ਗਲੇ ਸੜੇ ਲੈ ਲਈ।
ਨੀ ਆ ਜਾ ਨੀ ਇੱਥੇ ਬਈਏ। ਨੀ ਮੈਨੂੰ ਤੇ ਧੁੱਪ ਹੀ ਬੜੀ ਲੱਗਣ ਦੀ, ਮੈਂ ਵੀ ਮਾਰੀ ਤੇ ਕਰਨ ਆਉਣੀ ਤੇ ਮੇਰਾ ਘਰ ਵਾਲਾ ਆਖ ਦਿੰਦਾ, ਜਾਂ ਸ਼ਾਮਾਂ ਪੈਂਦੀਆਂ ਨੀ, 3 ਨੀ ਵੱਜਦੇ, ਜਾਂ ਕੂੜਾ ਹੋਣ ਡਿਆ, ਜਾਂ ਗੋਆ ਇਕੱਠਾ ਕਰਕੇ ਸੁੱਟਿਆ।
ਤੇ ਤੂੰ ਆ ਕੇ ਖਲਾਰਾ ਪਾਇਆ ਵੇਲੀ, ਤੁਸੀਂ ਕਿਹੜਾ ਉਂਤਰਾ ਮਹਿਲ ਛੱਤ ਲੈਣ ਲੱਗੇ ਜੇ ਹੁਣ?
ਨੀ ਸੁੱਖ ਨਾਲ ਛੱਤਾਂ ਗਈ ਦੱਸ।
ਹਾਂ।
ਪਾਉਣ ਲੱਗੇ ਕੋਠੀ, ਥੱਲੇ ਪਾਵਾਂਗੇ ਹਾਲ, ਉੱਤੇ ਪਾਵਾਂਗੇ ਕੋਠੀ।
ਲੈ ਹਾਏ ਨੀ, ਕਿੱਡੀ ਤੂੰ ਬਦਮਾਸ਼ਣੀ ਨਿਕਲੀ, ਤੂੰ ਤਾਂ ਨਾਂ ਹੀ ਨਹੀਂ ਲਿਆ, ਇੰਨੀ ਤੇਰੀ ਮੇਰੀ ਬਣਦੀ ਆ ਵੀ ਅਸੀਂ ਕੋਠੀ ਪਾਉਣੀ ਆ।
ਹੋ ਨੀ ਨਾ ਨੀ ਭੈਣੇ, ਨਾ ਤਾਂ ਤਾਂ ਲੈਂਦੀ ਨਾ ਜੇ ਨੀਆਂ ਭਰੀਆਂ ਹੁੰਦੀਆਂ। ਅਜੇ ਤਾਂ ਸੁੱਖ ਨਾਲ ਨੀਆਂ ਵੀ ਨੀ ਭਰੀਆਂ, ਨਾ ਮੈਂ ਕੀ ਲਵਾਂ।
ਲੈ ਬੰਦਾ ਗੱਲ ਤੇ ਕਰ ਹੀ ਲੈਂਦਾ, ਮੈਂ ਕਿਤੇ ਖਾ ਚੱਲੀ ਸੀ 10 ਜਰਦੇ ਵਾਲੇ ਚੌਲ ਹੀ ਆ, ਮਾਸਾ ਫੱਕਾ ਖਾ ਜਾਂਦੇ ਜਿੱਦਾਂ ਲੈਂਟਰ ਪੈਂਦਾ।
ਨੀ ਤੈਨੂੰ ਨੀ ਉਹ ਤਾਂ ਤੈਨੂੰ ਮੈਂ ਘਰੇ ਦੇ ਜੂੰਗੀ, ਟੈਨਸ਼ਨ ਕਿਉਂ ਲੈਨੀ ਆ? ਉਹ ਤਾਂ ਤੈਨੂੰ ਮੈਂ ਘਰੇ ਦੇ, ਤੇਰੇ ਤੋਂ ਬਗੈਰ ਲੈਂਟਰ ਪਾਉਣੀ ਦੱਸ ਮੈਂ।
ਹਾਂ ਵੇਲਾ ਕਿੱਡੀ ਨੀ, ਅੱਜ ਘਰੇ ਦੇ ਜੀ, ਮੈਨੂੰ ਇੱਥੇ ਨਾ ਸੱਦੇਂਗੀ?
ਉਹੋ ਹੀ ਹੋ ਗਈ ਗੱਲ, ਇੱਕੋ ਹੀ ਆ, ਨਾ ਆਵੇਂਗੀ ਤੇ ਘਰੇ ਦੇ ਜੂੰਗੀ।
ਠੀਕ, ਨਹੀਂ ਨਹੀਂ, ਮੈਂ ਆਉਂਗੀ, ਆਉਂਗੀ ਕਿਉਂ ਨਾ, ਮੈਂ ਤਾਂ ਪਹਿਲੀਆਂ ਚ ਆਉਂਗੀ।
ਆਹੋ ਨੀ ਭੈਣ, ਆਉਣਾ ਤੇ ਮੈਂ ਵੀ ਸੀ ਤੇਰੇ ਵੱਲ।
ਹਾਂ।
ਨੀ ਇੱਕ ਤਾਂ ਤੇਰੀ ਉਹ ਦੁਸ਼ਮਣ ਤੋਂ ਡਰਦੀ ਨਹੀਂ ਆਉਂਦੀ, ਮੇਰੇ ਤਾਂ ਗੰਢੇ ਮੁੱਕੇ ਸੀ ਤੇ ਮੈਂ ਤਾਂ ਤੈਨੂੰ ਪਤਾ ਲਾਗੇ ਬੰਨੇ ਜਾਂਦੀ ਨਹੀਂ ਕਿਸੇ ਦੇ ਘਰੇ ਤੇਰੇ ਤੋਂ ਬਗੈਰ, ਤੇ ਨਾ ਮੇਰੀ ਕਿਸੇ ਨਾਲ ਇੰਨੀ ਬਣਦੀ ਆ।
ਤੇ ਤੂੰ ਆ ਜੀ ਅੱਜ ਨੇ ਆ, ਅੱਜ ਚਲਾਕੋ ਜੀ ਨੇ ਲਾਏ ਗੰਢੇ ਸਵੇਰੇ।
ਮੇਰੇ ਜਾਣਾ ਜੂਣਾ ਨੀ ਕਿਤੇ?
ਨਹੀਂ ਕਿਤੇ ਨਹੀਂ ਉਹ ਜਾਂਦੀ, ਮੈਂ ਤੇ ਆਪ ਨਹੀਂ ਚੱਲ ਜੇ ਚਲਾਕੋ ਜੀ ਜਾਂਦੀ ਨੀ, ਮੈਂ ਤੇ ਨਹੀਂ ਕਿਤੇ ਜਾਵੇ, ਜਾਂਦੀ ਨਹੀਂ।
ਲੈਂਦੀ। ਨਹੀਂ ਉਹ ਤੇ ਐ ਆ ਤੇ ਜਿਵੇਂ ਘਰ ਨਾਲ ਜੁੜ ਗਈ, ਉਹ ਤੇ ਆਪਣਾ ਜ਼ਿਆਦਾ ਸਮਝਦੀ, ਤੇਰਾ ਘੱਟ ਸਮਝਦੀ।
ਉਹ ਵੀ ਨਹੀਂ ਜਿਹੜੀ ਗੱਲ ਕਰਦੀ ਆ, ਮੈਂ ਐ ਕਰਦੀ, ਮੈਂ ਉਹ ਕਰਦੀ। ਅੱਜ ਗਲੇ ਸੜੇ ਕੱਦੂ ਲੈ ਲਈ।
ਨਹੀਂ ਅੱਜ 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 ਬਣਾਇਆ ਕੀ ਜਣੀ, ਮੈਨੂੰ ਵੀ ਦੇ ਦਿਓ ਕੌਲੀ ਕੁ।
ਉਹ ਤਾਂ ਰੱਟਾ ਪੈਣ ਦਿਆ ਵਾ, ਉਹਨੇ ਕੱਦੂ ਲੈ ਲਏ, ਮੈਂ ਕੱਦੂ ਖਾਣੇ ਨਹੀਂ, ਮੈਂ ਤਾਂ ਖਾਣੀ ਕੜੀ, ਤੇ ਮੈਂ ਕੜੀ ਬਣਾਉਣੀ ਤੇ ਆਪੇ ਹੁਣ ਵੇਖੀ ਬਣਾਉਂਦੀ।
ਤੇ ਬਣਾਈ ਫਿਰ ਕੜੀ?
ਪਤਾ ਨਹੀਂ ਕੀ ਕਰਨ ਡਈ, ਲੈ ਕੇ ਤੇ ਬੈਠੀ ਗੱਲ।
ਤੇ ਤੁਸੀਂ ਨੀ ਬਣਾਈ?
ਮੈਂ ਤਾਂ ਫਿਰ ਬਣਾਉਂਗੀ ਨਾ ਸ਼ਾਮਾਂ ਨੂੰ, ਜੇ ਨਾ ਬਣਾਊਗੀ ਤੇ।
ਨੀ ਹਾਏ ਹਾਏ ਮੇਰਿਆ ਰੱਬਾ, ਨੀ ਕੁਛ ਬਣਾ ਲਿਆ ਕਰ, ਤੁਸੀਂ ਵੀ ਕੁਛ ਬਣਾਓਗੇ ਤੇ ਫੇਰ ਹੀ ਉਹ ਘਰੇ ਜਾਊਗੀ ਨਾ। ਉਹ ਤਾਂ ਘਰੋਂ ਤਾਂ ਨਹੀਂ ਨਿਕਲਦੀ ਕਿਉਂਕਿ ਤੁਸੀਂ ਕਰਦੇ ਕੁਛ ਨਹੀਂ ਜੋ, ਤੇ ਮੇਰਾ ਵੀ ਆਉਣ ਜਾਣ ਮੁੱਕਾ ਪਿਆ ਸਗੋਂ।
ਜਦੋਂ ਇਹ ਪਖੰਡ ਕਰਦੀ ਆ, ਜੇ ਇਹ ਜਾਊਗੀ ਤੇ ਮੈਂ ਨਾ ਬਣਾਉਂਗੀ? ਬਣਾ ਲਿਆ ਕਰਨੀ ਮੈਂ ਬਥੇਰੀ।
ਲੈ ਨਾ ਸੀ ਨੀ, ਮੈਂ ਤੇ ਅੱਗੇ ਆਖਣੀ ਧੁੱਪ ਬੜੀ ਆ ਤੇ ਮੈਨੂੰ ਤਾਂ ਦਵਾ ਦਵਾ ਡੰਗਰਾਂ ਵੱਲ ਭੇਜ ਦਿੰਦਾ, 3 ਵੱਜਦੇ ਨੀ ਤੇ ਮੇਰੀ ਤੇ ਘਰੇ ਸਬਜ਼ੀ ਧਰਨ ਵਾਲੀ ਆ ਤੇ ਲੱਭਣ ਕੁਛ ਧਰਨ ਨੂੰ ਦਿਆ ਨੀ। ਮੈਂ ਤੇ ਆਖਿਆ ਚੱਲ ਤੂੰ ਕੜੀ ਬਣਾਈ ਤੇ ਤੇਰੇ ਵੱਲੋਂ ਕੌਲਾ ਲੈ ਆਉਂਗੀ।
ਆਏ ਹਾਏ, ਤੇ ਕਿਉਂ ਟੈਨਸ਼ਨ ਲੈਨੀ ਆ? ਜੇ ਨਾ ਨਾ ਬਣਾਊਗੀ ਮੈਂ ਬਣਾ ਲੂੰਗੀ ਕੌਲਾ ਤੇਰਾ, ਮੈਂ ਵੱਧ ਵੇਸਣ ਪਾ ਲੈਣੀ, ਕੌਲਾ ਕੜੀ ਦਾ ਲੈ ਆਵੀਂ।
ਤੇ ਚੱਲ ਤੇ ਇਹ ਤਾਂ ਸਾਰਿਆਂ ਨੂੰ ਵਧੀਆ, ਫਿਰ ਤੇ ਗੰਢਿਆਂ ਦੀ ਵੀ ਨੀ ਲੋੜ ਮੈਨੂੰ।
ਹਾਂ ਦੇ ਆਹੋ, ਤੇ ਤੂੰ ਜ਼ਰੂਰੀ ਗੰਢੇ ਲਿਆਉਣੇ?
ਓਦਾਂ ਮੈਂ ਆਉਂਗੀ ਚੰਗਾ ਕੜੀ ਲੈਣ, ਧਰ ਛੱਡੀ।
ਆ ਜੀ ਆ ਜੀ, ਨਹੀਂ ਨਹੀਂ ਮੈਂ ਆਉਂਗੀ।
ਹਾਂ ਆ 3 ਵਜੇ ਆ।
ਐਡਾ ਕੁ ਕੌਲਾ ਬਥੇਰਾ ਕੜੀ ਦਾ।
ਨੀ ਮੌਸਾ ਵੱਡਾ ਭਰਦੀ, ਮੇਰੇ ਏਡਾ ਕੁ ਕੌਲਾ ਨੀ ਤੂੰ ਏਡਾ ਕੁ ਚੌੜਾ ਹੋਵੇ, ਮੇਰੇ ਤੇ ਨਿਆਣੇ ਵੀ ਆ ਦੋ ਸੋਖਣਾ ਓਡੇ ਹੀ।
ਚੰਗਾ ਚੰਗਾ, ਆ ਜੀ, ਚੰਗਾ ਛੇਤੀ ਆ ਜੀ, ਮੈਂ ਜਾਵਾਂ ਘਰੇ। ਉਹਨੇ ਮੇਰੇ ਤੇ ਗੰਢਾ ਗੁੰਡਾ ਸੀ, ਮੈਂ ਵੇਖਾਂ ਤਾਂ ਸਹੀ ਵੀ ਕਰਦੀ ਕੀ ਹੈ। ਜੇ ਨਾ ਧਰੂ ਮੈਂ ਤਾਂ ਧਰੂੰਗੀ ਨਾ ਫਿਰ।
ਆਹੋ ਧਰ ਛੱਡੀ ਤੂੰ, ਹਲੇ ਮੈਨੂੰ ਵੀ ਘੁੱਟ ਦੇ ਦਵੀਂ ਚੰਗਾ, ਚੇਤਾ ਰੱਖੀ ਘਰੇ ਜਾ ਕੇ, ਚੇਤਾ ਨਾ ਭੁਲਾ ਲਵੀਂ।
ਚੰਗਾ ਚੰਗਾ ਚੰਗਾ। ਓਹੋ, ਤੇਰਾ ਚੇਤਾ ਭੁਲਾਊਂ ਕਮਲੀਏ, ਤੇਰਾ ਤਾਂ ਮੈਨੂੰ ਕਦੇ ਵੀ ਨਹੀਂ ਭੁੱਲਦਾ।
ਚੱਲ ਠੀਕ ਆ ਫਿਰ, ਹਾਂ ਆਉਂਗੀ ਮੈਂ ਜ਼ਰੂਰ।
ਹਾਂ ਆ ਜੀ, ਆ ਜੀ ਆ ਜੀ।
ਆ ਮੇਰਾ ਕੰਮ ਥੋੜਾ ਹੀ ਰਹਿ ਗਿਆ ਬਸ।
ਨੀ ਦਫਾ ਕਰ, ਐਵੇਂ ਧੁੱਪੇ ਡਈ ਰਹਿਨੀ ਆ।
ਕਿਆ ਕਰਾਂ, ਦੁੱਧ ਨਹੀਂ ਪੀਣਾ ਦੱਸ ਰਾਤ ਨੂੰ।
ਲੈ।
ਆਏ ਤੇ ਠੰਡਾ ਹੋ ਲੈਂਦੇ ਨਾ, ਦੁੱਧ ਪੀ ਲਈ ਤੇ ਇੱਥੇ ਹੀ ਮੂੰਹ ਲਾ ਲਿਆ ਕਰ ਥਣਾਂ ਨੂੰ।
ਆਏ ਹਾਏ ਨੀ ਭੈਣੇ, ਤੂੰ ਵੀ ਇੰਨੀ ਸਿੱਧੀਆਂ ਹੀ ਮਾਰਦੀ ਆਂ।
ਹਾਂ।
ਥਣਾਂ ਨੂੰ ਮੈਂ ਮੂੰਹ ਲਾ ਲੂੰ ਤੇ ਬਾਕੀ ਟੱਬਰ ਮੈਂ ਕਿੱਥੇ ਖੜਨਾ ਦੱਸ? ਕਿ ਉਹ ਵੀ ਲੈ ਆ ਕਰਾਂ ਨਾਲ ਹੀ।
ਆ ਜੀ ਫਿਰ, ਆ ਜੀ।
ਆਊ ਆਊ ਜ਼ਰੂਰ, ਤੂੰ ਟੈਨਸ਼ਨ ਨਾ ਲੈ, ਤੂੰ ਤਾਂ ਕੜੀ ਧਰਨ ਵਾਲੀ ਬਣ। ਮੈਂ ਤਾਂ ਤੈਨੂੰ ਵੀ ਜ਼ਿਆਦਾ ਚਲਾਕ ਆ। ਤੈਨੂੰ ਕੀ ਲੱਗਦਾ ਦੱਸ? ਮੈਨੂੰ ਧਰੀ ਧਰਾਈ ਮਿਲਣ ਡਈ ਆ, ਹੋਰ ਮੈਨੂੰ ਦੱਸ ਕੀ ਚਾਹੀਦਾ? ਇਹੋ ਜਿਹੇ ਤੇ ਮੈਂ ਕਈ ਚਾਲੀਆਂ, ਐਦਾਂ ਦੀ ਚਾਹੀਦੀ ਗਵਾਂਢਣ, ਨਾਲੇ ਤਾਂ ਪੱਕੀਆਂ ਪਕਾਈਆਂ ਭਾਲਦੀ। ਕਿਸੇ ਦਿਨ ਤਾਂ ਰੋਟੀਆਂ ਵੀ ਪਕਾ ਕੇ ਇਹਦੇ ਕੋਲੋਂ ਵੇਖੀ ਖਾਂਦੀ ਮੈਂ ਕਿੱਦਾਂ। ਉਹ ਤੇ ਮੇਰੀਆਂ ਉਂਗਲਾਂ ਤੇ ਨੱਚਣੀ ਚਾਹੀਦੀ। ਮੈਂ ਤਾਂ ਨਚਾਉਂਦਾ ਹੀ ਆ ਕਿਹੜਾ ਦੁਸ਼ਮਣ ਮੇਰੀ ਉਹ ਦੂਜੀ ਤੇ ਘਰ ਛੱਡ ਕੇ ਵੀ ਨਹੀਂ ਜਾਂਦੀ। ਮੈਂ ਤੇ ਆਖਿਆ ਕੋਈ ਲੜਾਈ ਲੜੂਈ ਪੈ ਜੂ ਦੋਵਾਂ ਜੀਆਂ 'ਚ, ਕਿਤੇ ਨਿਕਲ ਜੂ, ਮੇਰੀ ਤਾਂ ਲਾਂਟਰੀ ਲੱਗ ਜੂ। ਪਰ ਕਿੱਥੇ ਕਰਮਾਂ 'ਚ ਇੰਨਾ ਸੁੱਖ ਰੱਬ ਨੇ ਲਿਖਿਆ ਆ, ਗੋਹਾ ਕੂੜਾ ਹੁੰਜਣਾ ਹੀ ਬਸ ਲਿਖਿਆ। ਜੋ 3 ਵੱਜਦੇ ਐ ਨੂੰ ਕੱਢ ਦਿੰਦਾ ਮੈਨੂੰ ਕਿ ਜਾ ਹੋ ਜਿਆ। ਚੱਲ ਮੇਰੇ ਕੋਲ ਨੀ ਇੰਨਾ ਹੁੰਦਾ, ਇੰਨੀ ਗਰਮੀ, ਮੇਰਾ ਵੀ ਰੰਗ ਕਾਲਾ ਹੋ ਜਾਣਾ ਕਿਤੇ।
ਕਿੰਨੀ ਗਰਮੀ, ਮੈਂ ਤੇ ਗਰਮੀ ਨਾਲ ਬੁਰਾ ਹੀ ਹਾਲ ਹੋ ਗਿਆ। ਹਾਏ ਹਾਏ, ਲੈ ਹਜੇ ਵੀ ਕੱਟਣ ਚੀਰਨ ਡਈ। ਮੈਂ ਤਾਂ ਆਖਿਆ ਕੜੀ ਧਰੂ ਤੇ ਮੈਂ ਤੇ ਉਹਨੂੰ ਵੀ ਲਾਰਾ ਲਾ ਆਈ ਵੀ ਤੈਨੂੰ ਕੜੀ ਦਊਂਗੀ। ਹੁਣ ਇਹਨੂੰ ਹੀ ਧਰਨ ਲੱਗ ਪਈ ਆ।
ਹੁਣ ਮੈਂ ਤਾਂ ਤੈਨੂੰ ਉਡੀਕ ਕਰਦੇ ਤੋਂ ਕਿੰਨਾ ਟਾਈਮ ਹੋ ਗਿਆ, ਤੂੰ ਤੇ ਜਾ ਵੜੀ ਉਹਦੇ ਕੋਲ ਹੈਂ। ਮੈਂ ਤਾਂ ਕਿਹਾ ਖਰੇ ਤੂੰ ਉਹਦੇ ਕੋਲ ਪੌੜੇ ਲੈਣ
ਤੈਨੂੰ ਮੇਰੇ ਜਾਣ ਤੋਂ ਬੜੀ ਤਕਲੀਫ ਹੁੰਦੀ ਤੇ ਤੂੰ ਕੜੀ ਨਹੀਂ ਬਣਾ ਸਕਦੀ?
ਜਾਂ ਤਾਂ ਕੋਈ ਆਹ ਨਿਆਣੀ ਰੋਂਦੀ, ਨਾਲ ਹੀ ਹੱਥਾਂ 'ਚ ਮਿਰਚਾਂ ਫੜੀ ਫਿਰਦੀ। ਮੇਰੇ ਤੋਂ ਸਬਜ਼ੀਆਂ ਚੀਰੀਆਂ ਜਾਂਦੀਆਂ। ਦੱਸ ਨਿਆਣੀ, ਜਾਂ ਤੂੰ ਚੱਲੀ ਹੈ ਤੇ ਉਹਨੂੰ ਵੀ ਲੈ ਜਾ, ਘੜੀ ਘੁਮਾ ਲਿਆ।
ਉਦਾਂ ਤੇ ਨਹੀਂ ਮੈਂ ਬੜਾ ਕੰਮ ਕਰਦੀ, ਕਰ ਲਾ ਫਿਰ।
ਤੇ ਤੂੰ ਦੱਸ ਨਿਆਣੀ ਨੂੰ ਉਹਦੇ ਨਾਲ ਲੈ ਜਾ ਵੀ ਉਹ ਵੀ ਨਾਲ ਚੱਲ ਜੇ। ਹੁਣ ਉਹਨੂੰ ਫੜਾ ਕੇ ਅੰਦਰ ਤੇ ਫੇਰ ਹੁਣ ਲੱਗੀ। ਦੱਸ ਨਿਆਣੀ ਹੱਥ ਨੂੰ ਮਿਰਚਾਂ ਲਾ ਲੂਗੀ। ਆਈ ਹੋਣੀ ਉਹਦੇ ਕੋਲੋਂ ਬਈ ਘਿਓਰੇ ਨੇ ਕਿੱਥੇ ਜਾਣਾ, ਇੱਕ ਉਹੀ ਲੱਭੀ ਇਹਨੂੰ ਮਹਾਰਾਣੀ। ਉਹਦੇ ਕੰਮ ਉਹ ਨਹੀਂ ਚੰਗੇ, ਉਹਨੇ ਪੁੱਠੀ ਮੱਤ ਦੇਣੀ, ਉਹਨੇ ਕਿਹੜੀ ਸਿੱਧੀ ਦੇਣੀ।
ਨੀ ਭੈਣ ਕਰਮੋ, ਪਤਾ ਨੀ ਕਿੱਥੇ ਵੜੀ ਆ, ਲਾ ਕੇ ਸਬਜ਼ੀ ਦਾ ਲਾਰਾ। ਉਹ ਦੂਜੀ ਨਾ ਬਾਹਰ ਆ ਜਾਂਦੀ ਹੋਵੇ। ਨੀ ਭੈਣ ਕਰਮੋ।